ਪੰਜੀ ਤੁਹਾਡੇ ਕਿੰਨੇ ਬੱਚੇ ਕਿੰਨੇ ਤੁਹਾਡੇ ਪਾਪਾ ਹੈ ਬੁਢੀ ਹੈ ਇੱਕ ਬੱਚਾ ਵਾ ਠੀਕ ਠੀਕ ਕਿੰਨੇ ਕਿੰਨੇ ਚੱਲਦੇ ਆ 14 ਸਾਲ ਦਾ ਲੜਕਾ 12 ਸਾਲ ਦੀ ਲੜਕੀ ਹੈ ਕਿਆ ਹੈ ਤਾਕ ਮੇਰੇ ਨਾਲ ਗੱਲਾਂ ਕੀਤੀਆਂ ਵਾ ਸੁਭਾ ਮੈਨੂੰ ਕਿੰਨੇ ਮਾਰਨਿੰਗ ਟਾਈਮ ਫੋਨ ਕਰੂੰਗਾ ਪਿੱਟੀ ਜਾਣਵੇਂ 5 ਵਜੇ ਫੋਨ ਕਰੂ ਕੋਈ ਫੋਨ ਨਹੀਂ ਆਇਆ ਠੀਕ ਠੀਕ ਤੇ ਤੁਹਾਨੂੰ ਕਦੋਂ ਖਬਰ ਮਿਲੀ ਏ ਕਿ ਆ ਗੱਲ ਹੋ ਗਈ ਹੈ ਹਾਂ ਮੇਰੇ ਪਾਪਾ ਨੂੰ ਫੋਨ ਆਇਆ ਮੈਨੂੰ ਕੋਈ ਫੋਨ ਨਹੀਂ ਆਇਆ ਜੁੰਡ ਜੋ ਪੰਜੀ ਤੁਹਾਡੇ ਕਿੰਨੇ ਬੱਚੇ ਕਿੰਨੇ ਆ ਤੁਹਾਡੇ ਬੱਚੇ ਪਪਾ ਗੁੰਡੀ ਇੱਕ ਬੱਚਾ ਇੱਕ ਬੱਚਾ ਵਾ ਠੀਕ ਠੀਕ ਹੈ ਕਿੰਨੇ ਕਿੰਨੇ ਚਿਰ ਦੇ ਪਪਾ 14 ਸਾਲ ਦਾ ਲੜਕਾ 12 ਸਾਲ ਦੀ ਲੜਕੀ ਹੈ ਕਹਿ ਹੈ ਤਾਕ ਮੇਰੇ ਨਾਲ ਗੱਲਾਂ ਕੀਤੀਆਂ ਵਾ ਸੋਬ ਮੈਨੂੰ ਕਿੰਨੇ ਮਾਰਨਿੰਗ ਟਾਈਮ ਫੋਨ ਕਰੂੰਗਾ ਪਿੱਟੀ ਜਾਣਵੇਂ 5 ਵਜੇ ਫੋਨ ਕਰੂ ਕੋਈ ਫੋਨ ਨਹੀਂ ਆਇਆ ਠੀਕ ਠੀਕ ਤੇ ਤੁਹਾਨੂੰ ਕਦੋਂ ਖਬਰ ਮਿਲੀ ਏ ਕਿ ਇਹ ਗੱਲ ਹੋ ਗਈ ਹੈ ਹਾਂ ਮੇਰੇ ਪਾਪਾ ਨੂੰ ਫੋਨ ਆਇਆ ਮੈਨੂੰ ਕੋਈ ਫੋਨ ਨਹੀਂ ਆਇਆ ਜੁੰਡ ਜੋ ਬੰਜੀ ਤੁਹਾਡੇ ਕਿੰਨੇ ਬੱਚੇ ਕਿੰਨੇ ਤੁਹਾਡੇ ਕੋਲ ਕਾਕਾ ਗੁੰਡੀ ਇਹ ਤਾਂ ਬੱਚਾ ਵਾ ਠੀਕ ਠੀਕ ਹੈ ਕਿੰਨੇ ਕਿਹਦੇ ਚਿਰਦੇ ਪਾ 14 ਸਾਲ ਦਾ ਲੜਕਾ 14 ਸਾਲ ਦੀ ਲੜਕੀ ਹੈ ਜਹਾਂ ਹੇ ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ ਸੁਭਾ ਮੈਨੂੰ ਕਿੰਨੇ ਮਾਰਨਿੰਗ ਟਾਈਮ ਫੋਨ ਕਰੂੰਗਾ ਪਿੱਟੀ ਜਾਣਵੇਂ 5 ਵਜੇ ਫੋਨ ਕਰੂ ਕੋਈ ਫੋਨ ਨਹੀਂ ਆਇਆ ਠੀਕ ਠੀਕ ਤੇ ਤੁਹਾਨੂੰ ਕਦੋਂ ਖਬਰ ਮਿਲੀ ਏ ਕਿ ਆ ਗੱਲ ਹੋ ਗਈ ਹੈ ਹਾਂ ਮੇਰੇ ਪਾਪਾ ਨੂੰ ਫੋਨ ਆਇਆ ਮੈਨੂੰ ਕੋਈ ਫੋਨ ਨਹੀਂ ਆਇਆ ਜੁੰਡ ਜੋ